Navjot Sidhu ਦੀ punjab congress 'ਚ ਕੀ ਭੂਮਿਕਾ ਰਹੇਗੀ, ਇਸ ਤੇ ਸਵਾਲ ਬਰਕਰਾਰ ਹੈ, ਕਿਉਂਕਿ ਸਿੱਧੂ ਵੀ ਆਪਣੇ ਬੇਬਾਕ ਅੰਦਾਜ਼ ਤੇ ਚੱਲਦਿਆਂ ਪੰਗੇ ਲੈਣੋਂ ਨਹੀਂ ਹਟਦੇ। ਹਰੀਸ਼ ਰਾਵਤ ਖਾਸ ਤੌਰ ਤੇ ਪਹੁੰਚੇ ਹੋਏ ਨੇ captain amarinder ਸਿੰਘ ਤੇ ਸਿੱਧੂ ਦੀਆਂ ਸੁਲ੍ਹਾ ਸਫਾਈਆਂ ਕਰਵਾਉਣ ਦੇ ਲਈ। ਦੋਵੇਂ ਇੱਕ ਮੰਚ ਤੇ ਇਕੱਠੇ ਵੀ ਹੋਏ, ਪਰ ਸਿੱਧੂ ਕੈਪਟਨ ਦੇ ਮੰਤਰੀ ਦੇ ਦਿਵਾਲੇ ਹੋ ਗਏ। ਹੁਣ ਰੰਧਾਵਾ ਨੇ ਉਦੋਂ ਤਾਂ ਕੁਝ ਨਹੀਂ ਕਿਹਾ, ਭਰੇ ਪੀਤੇ ਬੈਠੇ ਸਨ, ਇਸ ਲਈ ਅੱਜ ਸਿੱਧੂ ਨੂੰ ਰੰਧਾਵਾ ਨੇ ਜਵਾਬ ਦਿੱਤਾ ਹੈ।
ਕਿ ਪ੍ਰੈਜ਼ੀਡੈਂਟ ਜਿਹੜਾ ਉਹ ਪਾਜੀ ਅੱਜ ਨਾ ਰੋਕ, ਅੱਜ ਨਾ ਰੋਕ। ਉਹ ਮੈਂ ਕਿਹਾ ਘੋੜੇ ਨੂੰ ਘੋੜੇ ਨੂੰ ਇਸ਼ਾਰਾ ਬਹੁਤ ਹੁੰਦਾ, ਬਾਕੀ ਕਹਿੰਦੇ ਲੱਤਾਂ ਮਾਰੀ। ਪਹਿਲਾਂ ਹੀ ਬਿਠਾਈ ਰੱਖਿਆ ਸੀ।
ਮੈਂ ਕਾਂਗਰਸੀ ਹਾਂ, ਮੈਂ ਆਪਣੀ ਕਾਂਗਰਸ ਪਾਰਟੀ ਬਾਰੇ ਸੋਚਣਾ। ਉਹ ਬਾਹਰੋਂ ਮਾਈਗ੍ਰੇਟ ਕੀਤੇ ਨੇ, ਉਹਨਾਂ ਨੇ ਉਸ ਤਰੀਕੇ ਨਾਲ ਸੋਚਣਾ। ਇਹ ਮੇਰੀ ਇਨਸਲਟ ਨਹੀਂ ਹੋਈ, ਇਹ ਹਾਈ ਕਮਾਂਡ ਦੀ ਹੋਈ ਆ।
sukhjinder singh randhawa ਤਪੇ ਪਏ ਨੇ। ਬਿਆਨ ਸੁਣ ਕੇ ਤੁਸੀਂ ਹਿਸਾਬ ਲਗਾ ਹੀ ਸਕਦੇ ਹੋ। ਵੈਸੇ ਭਰੇ ਮੰਚ ਤੇ ਕਿਸੇ ਲੀਡਰ ਨੂੰ ਇੰਜ ਦਾ ਰੁੱਖਾ ਜਵਾਬ ਮਿਲੇ ਤਾਂ ਮਹਿਸੂਸ ਕਰਨਾ ਤਾਂ ਬਣਦਾ ਹੀ ਹੈ। ਕੌਣ ਭੁੱਲ ਸਕਦਾ ਹੈ ਚਾਰ ਨਵੰਬਰ ਮੋਗਾ ਦਾ ਮੰਚ, ਰਾਹੁਲ ਗਾਂਧੀ ਬਿਰਾਜਮਾਨ ਸਨ, ਰੰਧਾਵਾ ਸਟੇਜ ਕੰਡਕਟ ਕਰ ਰਹੇ ਸੀ। navjot sidhu ਨੇ ਇੱਕ ਸਾਲ ਬਾਅਦ captain amarinder ਸਿੰਘ ਨਾਲ ਸਟੇਜ ਸਾਂਝੀ ਕੀਤੀ। ਭਾਸ਼ਣ ਦੇਣ ਉੱਠੇ ਤਾਂ ਖੁੱਲ੍ਹੇਆਮ ਮੰਚ ਤੇ ਕੈਪਟਨ ਦੇ ਮੰਤਰੀ ਦੇ ਦਿਵਾਲੇ ਹੋ ਗਏ।
ਆਪਣੇ ਕਾਨੂੰਨ ਬਣਾਓ। ਹੋ ਸਕਦਾ ਕਿ ਪ੍ਰੈਜ਼ੀਡੈਂਟ ਜਿਹੜਾ ਉਹ ਪਾਜੀ ਅੱਜ ਨਾ ਰੋਕ, ਅੱਜ ਨਾ ਰੋਕ। ਉਹ ਮੈਂ ਕਿਹਾ ਘੋੜੇ ਨੂੰ ਘੋੜੇ ਨੂੰ ਇਸ਼ਾਰਾ ਬਹੁਤ ਹੁੰਦਾ, ਬਾਕੀ ਕਹਿੰਦੇ ਲੱਤਾਂ ਮਾਰੀ। ਪਹਿਲਾਂ ਹੀ ਬਿਠਾਈ ਰੱਖਿਆ ਸੀ।
ਰੰਧਾਵਾ ਇਸ ਸਭ ਤੋਂ ਬਾਅਦ ਕੱਚੇ ਤਾਂ ਜ਼ਰੂਰ ਹੋਏ ਹੋਣਗੇ ਤੇ ਅੱਜ ਸਿੱਧੂ ਨੂੰ ਮੋੜਵਾਂ ਜਵਾਬ ਦੇ ਰਹੇ ਨੇ।
ਮੈਂ ਕਾਂਗਰਸੀ ਹਾਂ, ਮੈਂ ਆਪਣੀ ਕਾਂਗਰਸ ਪਾਰਟੀ ਬਾਰੇ ਸੋਚਣਾ। ਉਹ ਬਾਹਰੋਂ ਮਾਈਗ੍ਰੇਟ ਕੀਤੇ ਨੇ, ਉਹਨਾਂ ਨੇ ਉਸ ਤਰੀਕੇ ਨਾਲ ਸੋਚਣਾ ਨਹੀਂ। ਉਹਦੇ 'ਚ ਰਾਵਤ ਸਾਹਿਬ ਨੇ ਸਾਰਾ ਕੱਲ੍ਹ ਜਵਾਬ ਦੇ ਦਿੱਤਾ। ਇਹ ਮੇਰੀ ਇਨਸਲਟ ਨਹੀਂ ਹੋਈ, ਇਹ ਹਾਈ ਕਮਾਂਡ ਦੀ ਹੋਈ ਹੈ, ਹਰੀਸ਼ ਰਾਵਤ ਦੀ ਹੋਈ ਹੈ। ਇਹਦੇ ਬਾਰੇ ਹਰੀਸ਼ ਰਾਵਤ ਦੱਸੇ ਕਿ ਜਿਹੜਾ ਸਲਿੱਪ ਦਿੰਦਾ, ਜਦੋਂ ਜਿਹੜੀ ਸਟੇਜ ਜੇ ਸਟੇਟ ਦਾ ਲੀਡਰ ਹੈ ਉਹਦੇ 'ਚ ਕਾਂਗਰਸ ਪ੍ਰੈਜ਼ੀਡੈਂਟ ਸਟੇਟ ਦਾ ਔਰ ਉਹਦਾ ਹੁੰਦਾ, ਜੇ ਡਿਸਟ੍ਰਿਕਟ ਦਾ ਹੋਵੇ ਤੇ ਫਿਰ ਉੱਥੇ ਅਸੀਂ ਆਪਣੀ ਮਰਜ਼ੀ ਕਰਦੇ ਹਾਂ। ਇਹ ਆਲ ਇੰਡੀਆ ਕਾਂਗਰਸ ਦਾ ਸੀ, ਉੱਥੇ ਦੋ ਜਨਰਲ ਸੈਕਟਰੀ ਬੈਠੇ ਸੀ, ਉੱਥੇ ਐਕਸ ਪ੍ਰੈਜ਼ੀਡੈਂਟ ਬੈਠੇ ਸੀ। ਉੱਥੇ ਜਿੰਨੇ ਵੀ ਕਿਸੇ ਨੇ ਬੋਲਣਾ ਉਹ ਹਾਈ ਕਮਾਂਡ ਦੇ ਪਹਿਲੋਂ ਲਿਸਟ ਦਿੰਦੇ ਆ, ਉਹਦੇ ਮੁਤਾਬਕ ਬੋਲਿਆ ਜਾਂਦਾ ਔਰ ਉਹਦੇ ਤੇ ਟਾਈਮ ਲਿਖਿਆ ਜਾਂਦਾ ਕਿ ਇੰਨੇ ਮਿੰਟ ਆ ਬੋਲੇਗਾ। ਉਹ ਜਦੋਂ ਦਸ ਮਿੰਟ ਹੋ ਗਏ, ਉਹਨਾਂ ਨੇ ਮੈਨੂੰ ਕਿਹਾ ਕਿ ਆਹ ਸਲਿੱਪ ਦੇ ਦੇ, ਉਹਦੇ ਤੇ ਉਹਨਾਂ ਲਿਖਿਆ ਪਲੀਜ਼ ਕਨਕਲੂਡ, ਥੱਲੇ ਹਰੀਸ਼ ਰਾਵਤ ਨਾਲ ਸਾਈਨ ਨੇ। ਇਹ ਤੇ ਮੇਰੀ ਕੋਈ ਗੱਲ ਨਹੀਂ, ਅਸੀਂ ਤੇ ਕਾਂਗਰਸੀ ਹਾਂ, ਕਾਂਗਰਸ ਪਰਿਵਾਰ 'ਚ ਹਾਂ। ਅਸੀਂ ਇਹ ਦੇਖਣਾ ਕਿ ਕਾਂਗਰਸ ਨੂੰ ਕਿਵੇਂ ਬਚਾਉਣਾ ਤੇ ਜਿਹੜੇ ਇਹੋ ਜਿਹੇ ਬੋਲਦੇ ਆ ਉਹ ਹਰੀਸ਼ ਰਾਵਤ ਜੀ ਨੇ ਕੱਲ੍ਹ ਜਵਾਬ ਦੇ ਦਿੱਤਾ।
ਵੈਸੇ ਰੰਧਾਵਾ ਇੱਥੇ ਪੰਜਾਬ ਕਾਂਗਰਸ ਮਾਮਲਿਆਂ ਦੇ ਇੰਚਾਰਜ ਹਰੀਸ਼ ਰਾਵਤ ਦਾ ਜ਼ਿਕਰ ਕਰ ਰਹੇ ਨੇ, ਪਰ ਦਿਲਚਸਪ ਗੱਲ ਇਹ ਹੈ ਕਿ ਸਿੱਧੂ ਪੰਗਾ ਲੈ ਕੇ ਵੀ ਸ਼ੇਰ ਕਹਿਲਵਾ ਰਹੇ ਨੇ।
आप एक मंच पे ले आए बहुत सारे नेताओं को, आपने पीस मेकर के तौर पर बहुत जबरदस्त काम किया, लेकिन जो मोगा के मंच पे फिर मंच से हुआ उसका भी लोकतांत्रिक पार्टी में काफी हल्ला मचा होगा, जो navjot singh sidhu ने माइक पर कहा,
नहीं, कुछ नहीं। navjot singh sidhu ने वही कहा जो जिसके ना जो नव, जिस बात के लिए navjot singh sidhu फिल्म वो है ना, उन्होंने कहा कि भाई घोड़े दे चलन दे,
जो उनके अंदर चल रहा था। ਘੋੜੇ ਨੂੰ ਇਸ਼ਾਰਾ ਕਾਫੀ ਹੁੰਦਾ ਹੈ, ਲੱਤਾਂ ਕਿਸੇ ਹੋਰ ਨੂੰ ਮਾਰੀ।
इशारा काफी होंदा। उन्होंने कहा ना, उन्होंने कहा कि मैं इशारा काफी है, रुकना है, लेकिन घोड़े को रुकते रुकते भी, क्योंकि घोड़ा तो पूरी स्पीड में जाता है ना, तो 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 मैंने मैंने रोकने की कोशिश की ना।
तो रावत साहब रुक रहा है घोड़ा अभी है नहीं, ये बताइए।
वो पर्चा रंधावा जी ने नहीं दिया था जो वो गलत समझे, वो मैंने दिया था।
नहीं सर, उसमें जो आखिरी दो लाइनें थी ना, जब आपका रेफरेंस आया उन्होंने कहा रंधावा जी को कि भाई ये तो रावत साहब कह रहे हैं, उसके बाद की दो लाइनें ही इंपॉर्टेंट हैं। एक लातें किसी और को मारना, दूसरा आपने बिठा ही तो रखा था। वो दो बातों में ही सारी कहानी है।
वो कुछ नहीं है, कुछ नहीं है।
रावत साहब आप पुराने माहिर हैं, आप सब समझ रहे हैं,
थोड़ा थोड़ा थो, थोड़ा थोड़ा परिवार में होता है
पर ऐसी नौबत क्यों आई? navjot singh sidhu ने ऐसा क्यों बोला?
कि आती आती एक परिवार में होता है, लोकतांत्रिक परिवार में होता है। तो will will
trailer Moga में ट्रेलर था उनका, जो वो सुखी रंधावा वाला एपिसोड था वो ट्रेलर था,
वो वो it is his style, it is his style, it is it is it is it is a part of his flamboyance.
पर उनका स्टाइल दूसरे को पसंद आया है नहीं।
वो तो जो है तुसी जब जब आप घोड़े तो प्यार करते हैं तो घोड़े की दुलत्ती के लिए भी तैयार रहना, और यदि आप जो है शेर को पालते हैं तो शेर कभी कभी जो है नाखून भी लगा सकता है, उसके वास्ते भी तैयार रहना, तो कोई बात नहीं, ये शेर।
ਕੈਬਨਿਟ ਤੋਂ ਲਾਂਭੇ ਹੋਣ ਤੋਂ ਬਾਅਦ ਸਿੱਧੂ ਸਵਾ ਸਾਲ ਤੋਂ ਬ੍ਰੇਕ ਤੇ ਚੱਲ ਰਹੇ ਸਨ, ਪਰ ਜਦੋਂ ਹਾਈਕਮਾਨ ਦੇ ਥਾਪੜੇ ਨਾਲ ਕਿਸਾਨਾਂ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ ਤਾਂ ਅੰਦਰਲੀ ਖਿੱਝ ਤੇ ਭੜਾਸ ਵੀ ਕੱਢ ਦਿੱਤੀ। ਇਸ਼ਾਰਾ ਤਾਂ ਸਭ ਸਮਝ ਗਏ। ਵੈਸੇ ਰਾਵਤ ਸਾਹਿਬ ਸਿੱਧੂ ਤੇ ਕੈਪਟਨ ਦੀਆਂ ਸੁਲ੍ਹਾ ਸਫਾਈਆਂ ਕਰਾਉਣ ਦੇ ਲਈ ਆਏ ਹੋਏ ਨੇ, ਪਰ ਫਿਲਹਾਲ ਸਿੱਧੂ ਦਾ ਆਪਣੀ ਹੀ ਪਾਰਟੀ 'ਚ ਰਾਹ ਇੰਨਾ ਸੌਖਾ ਨਹੀਂ ਲੱਗ ਰਿਹਾ।